ਕਿੰਨੇ ਕੁੱਤੇ ਸੀ?
ਮੈਂ ਨਾ ਜੀ ਸੱਤ ਕੁੱਤੇ ਤੇ ਜੀ ਹੈਗੇ, ਕੰਮ ਕਰਨ ਜਾ ਰਹੀ ਤੀ।
ਅੱਛਾ ਜੀ।
ਕੰਮ ਕਰਨ ਜਾਣ ਲੱਗੀ ਬਸ ਜਦੀ ਫੜ ਲਿਆ ਜਾਣ ਸਾਰ ਹੀ।
ਅਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਸੱਤ ਕੁ ਵਜੇ ਦਾ ਟਾਈਮ ਤਾਂ ਜੀ।
ਸਵੇਰੇ?
ਹਾਂਜੀ, ਸਵੇਰੇ।
ਅਹ ਘਰ ਕਿੱਥੇ ਆਪਣਾ?
ਘਰ ਮੇਰਾ ਸੁੰਦਰ ਬਸਤੀ ਚ ਹੈ ਜੀ ਘਰ।
ਅਹ ਰੋਜ਼ ਉੱਥੇ ਲੰਘਦੇ ਹੋ?
ਹਾਂਜੀ। ਹਾਂਜੀ, ਰੋਜ਼ ਹੀ ਲੰਘਦੀ ਤੀ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਜੀ ਬਹੁਤ ਜ਼ਿਆਦਾ ਗਰੀਬ ਹੈ, ਕਮਾਉਣ ਵਾਲਾ ਨਹੀਂ ਕੋਈ ਮੂਹਰੇ ਹੈਗਾ, ਇਲਾਜ ਨਹੀਂ ਕਰਾ ਸਕਦੇ ਅਸੀਂ।
ਸਾਡੀ ਜਿਹੜੀ ਮੁਹੱਲੇ ਦੀ ਅਨੀਤਾ ਰਾਣੀ ਪਤਨੀ ਮੱਖਣ ਸਿੰਘ, ਜਿਹੜਾ ਉਹਦੀ ਤਰਸਯੋਗ ਹਾਲਤ ਹੈ। ਅੱਜ ਸਵੇਰੇ ਜਦੋਂ ਉਹ ਲੋਕਾਂ ਦੇ ਘਰਾਂ ਦੇ ਅੰਦਰ ਵਿਚਾਰੀ ਅ, ਜਿਹੜਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜੀ ਪਾਲਣ ਪੋਸ਼ਣ ਕਰਦੀ ਸੀ, ਉਸੇ ਰੂਟੀਨ ਦੇ ਵਿੱਚ ਹੀ ਜਿਹੜੀ ਅੱਜ ਉਹ ਆਪਣੇ ਕੰਮ ਤੇ ਜਾ ਰਹੀ ਸੀਗੀ, ਤਾਂ ਪ੍ਰੇਮ ਬਸਤੀ ਦੇ ਅੰਦਰ ਉੱਥੇ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਸੀਗੇ, ਪੰਜ ਛੇ ਕੁੱਤਿਆਂ ਨੇ ਜਿਹੜਾ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਸਿੱਟ ਲਿਆ ਤੇ ਉਹਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ। ਉਹਦੀ ਬੜੀ ਤਰਸਯੋਗ ਜਿਹੜੀ ਹਾਲਤ ਬਣੀ ਹੋਈ, ਕਿਉਂਕਿ ਬੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਕੱਲੀ ਪ੍ਰੇਮ ਬਸਤੀ ਦੀ ਗੱਲ ਨਹੀਂ, ਜਿਹੜੇ ਅਵਾਰਾ ਕੁੱਤਿਆਂ ਦੀ ਗੱਲ ਕਰਦੇ, ਹਸਪਤਾਲ ਦੇ ਅੰਦਰ, ਸਿਵਲ ਹਸਪਤਾਲ ਚਲੇ ਜਾਓ, ਇੱਥੇ ਬੜੇ ਕੁੱਤੇ ਫਿਰਦੇ ਆ ਜੀ। ਬਨਾਸਰ ਬਾਗ ਚਲੇ ਜਾਓ, ਉੱਥੇ ਬੜੇ ਖੌਫ ਕੁੱਤਿਆਂ ਦਾ ਹੈਗਾ। ਬਾਜ਼ਾਰ ਦੇ ਵਿੱਚ ਚਲੇ ਜਾਓ, ਉੱਥੇ ਬੜਾ ਖੌਫ ਆ ਕੁੱਤਿਆਂ ਦਾ। ਸ਼ਹਿਰ ਦੇ ਅੰਦਰ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਟੋਲੀਆਂ ਬਣਾਈ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਨੇਗੇ। ਇਹ ਨਗਰ ਕੌਂਸਲ ਦੀ ਵੱਡੇ ਪੱਧਰ ਤੇ ਮੈਂ ਸਮਝਦਾ ਕਿ ਲਾਪਰਵਾਹੀ ਹੈ, ਨਗਰ ਕੌਂਸਲ ਦੀ ਨਲਾਇਕੀ ਹੈ, ਜੋ ਅੱਜ ਇਹ ਸਾਡੀ ਜਿਹੜੀ ਇਹ ਸਾਡੀ ਭੈਣ, ਸਾਡੇ ਮੁਹੱਲੇ ਦੀ ਸਾਡੀ ਜਿਹੜੀ ਇਹ ਦ- ਦਲਿਤ ਪਰਿਵਾਰ ਨਾਲ, ਵਾਲਮੀਕੀ ਸਮਾਜ ਨਾਲ ਸੰਬੰਧਿਤ ਜਿਹੜੀ ਸਾਡੀ ਇਹ ਮਹਿਲਾ, ਜੋ ਅੱਜ ਇਹਦੀ ਹਾਲਤ ਹੈ, ਜੋ ਇਹਨੂੰ ਅੱਜ ਕੱਟਿਆ ਗਿਆ, ਇਹਦੀ ਸਿੱਧੇ ਤੌਰ ਤੇ ਨਗਰ ਕੌਂਸਲ ਇਹਦੀ ਮੈਂ ਸਮਝਦਾ ਕਿ ਜ਼ਿੰਮੇਵਾਰ ਹੈ। ਨਗਰ ਕੌਂਸਲ ਦੇ ਖਿਲਾਫ ਹੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਕਿਉਂਕਿ ਬਹੁਤ ਹੀ ਗਰੀਬ ਹੈ ਇਹ, ਆਪਣਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਦੀ। ਤਿੰਨ ਚਾਰ ਇਹਦੀ ਬੇਟੀਆਂ ਨੇ, ਇੱਕ ਬੇਟੀ ਬੜੀ ਅਹ, ਮਤਲਬ ਸਮਝਦਾ ਬਿਮਾਰ ਵੀ ਰਹਿੰਦੀ ਹੈ ਵਿਚਾਰੀ, ਇਹ ਆਪ ਵੀ ਬਿਮਾਰੀ ਦੇ ਹਾਲਤ ਵਿੱਚ ਰਹਿੰਦੀ ਹੈਗੀ ਤੇ ਇਹ ਹੁਣ ਤਿੰਨ ਚਾਰ ਮਹੀਨੇ ਤੱਕ ਇਹ ਕੰਮ ਵੀ ਨਹੀਂ ਕਰ ਸਕਦੀ। ਮੈਂ
ਜੇ ਸਿੱਧੇ ਤੌਰ ਤੇ ਨਗਰ ਕੌਂਸਲ ਨਹੀਂ ਹੈਲਪ ਕਰਦੀ ਤਾਂ ਤੁਹਾਡੇ ਵੱਲੋਂ ਕੀ?
ਨਹੀਂ, ਅਸੀਂ ਅਸੀਂ ਆਪਣੇ ਵੱਲੋਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਉਲੀਕਾਂਗੇ, ਚਾਹੇ ਉਹਦੇ ਖਿਲਾਫ ਸਾਨੂੰ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹਣਾ ਪਏ, ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣਾ ਪਏ, ਜੇ ਅਸੀਂ ਖੋਲ੍ਹਾਂਗੇ।
ਅਵਾਰਾ ਕੁੱਤਿਆਂ ਦਾ ਆਤੰਕ ਹੋ ਰਿਹਾ ਸ਼ਹਿਰ 'ਚ, ਗਲੀ ਗਲੀ, ਘਰ ਘਰ 'ਚ, ਮਹੱਲੇ ਮਹੱਲੇ ਦੇ ਵਿੱਚ ਕੁੱਤੇ ਅਵਾਰਾ ਫਿਰਦੇ ਨੇ। ਇਹ ਬੀਬੀ ਸਵੇਰੇ ਸੱਤ ਸਾਢੇ ਸੱਤ ਵਜੇ ਲੰਘ ਰਹੀ ਸੀ ਤੇ ਇਹਨੂੰ ਬਹੁਤ ਬੁਰੀ ਤਰ੍ਹਾਂ ਨੋਚਿਆ ਗਿਆ। ਅੱਠ ਦਸ ਕੁੱਤੇ ਸੀਗੇ, ਬਾਈ ਚਾਂਸ ਜੇ ਲੋਕ ਬਾਹਰ ਨਾ ਨਿਕਲਦੇ ਇਹਨੂੰ ਕੁਛ ਵੀ ਕਰ ਸਕਦੇ ਸੀ। ਉਸ ਟਾਈਮ ਇੰਨੀ ਹਾਲਤ ਮਾੜੀ ਸੀ ਇਹਦੀ, ਦੇਖਿਆ ਵੀ ਨਹੀਂ ਜਾਂਦਾ ਸੀ। ਆ ਕੇ ਜਦੋਂ ਮਹੱਲਾ ਵਾਸੀਆਂ ਨੇ ਆ ਕੇ ਦਾਖਲ ਕਰਾਇਆ, ਖੂਨ ਵਗ ਰਿਹਾ ਸੀ, ਬਹੁਤ ਬੁਰਾ ਹਾਲ ਸੀਗਾ।
ਪ੍ਰਸ਼ਾਸਨ ਵੀ ਨਹੀਂ ਗੱਲਾਂ ਕਰਦੇ ਨੇ ਵੀ ਵਧੀਆ ਨਸਬੰਦੀ ਕਰਾਓ, ਹੈਂ ਟੈਂਡਰ ਵੀ ਹੋਇਆ ਹੋਇਆ ਇਹਦਾ, ਕੀ ਕੀ ਕਹਿਣਾ ਚਾਹੋਗੇ ਮਿਊਨਿਸਪਲ ਕਮੇਟੀ ਦਾ?
ਦੇਖੋ, ਸਰਕਾਰ ਦਾ ਕੋਈ ਧਿਆਨ ਨਹੀਂ ਗਾ। ਮੇਰਾ ਖਿਆਲ ਆ ਵੀ ਇੱਦੂ ਘਟੀਆ ਕੋਈ ਸਰਕਾਰ ਨਹੀਂ ਹੋ ਸਕਦੀ। ਕਹਿਣਾ ਤੇ ਕਰਨੀ 'ਚ ਕੋਈ ਫਰਕ ਬਹੁਤ ਜ਼ਿਆਦਾ ਇਹਨਾਂ ਦਾ। ਹੁਣ ਇਹ ਕਹਿੰਦੇ ਨਕਸ਼ਬੰਦੀ, ਕਿਹੜੇ ਕੁੱਤਿਆਂ ਦੀ ਕਰਾਈ ਹੈ ਨਕਸ਼ਬੰਦੀ ਇਹਨਾਂ ਨੇ? ਰੋਜ਼ ਵੀ ਪੰਜ ਪੰਜ ਚਾਰ ਚਾਰ ਕੁੱਤੀਆਂ ਸੂ ਜਾਂਦੀਆਂ ਮੁਹੱਲਿਆਂ 'ਚ, ਅੰਤਾਂ ਦੇ ਕੁੱਤੇ ਫਿਰਦੇ ਨੇ। ਇੱਕ ਫਿਰ ਇਹ ਵੀ ਐਲਾਨ ਕੀਤਾ ਸੀ, ਇੱਕ ਦੰਦ ਮਾਰੂਗੀ ਦਸ ਹਜ਼ਾਰ ਰੁਪਈਆ, ਦੋ ਮਾਰੂਗੀ ਵੀਹ ਹਜ਼ਾਰ ਰੁਪਈਆ। ਇਹਦੀ ਤਾਂ ਅਣਗਿਣਤ ਨੇ ਵਿਚਾਰੀ ਖਾ ਲਈ। ਫਰਜ਼ ਨਹੀਂ ਬਣਦਾ ਇਹਨਾਂ ਪ੍ਰਸ਼ਾਸਨ ਦਾ। ਅੱਜ ਮੈਂ ਈਓ ਨੂੰ ਪੁੱਛਿਆ, ਈਓ ਨੇ ਫੋਨ ਚੱਕਿਆ ਵੀ ਭਾਈ ਇਹਦਾ ਕੀ ਕਰੋਗੇ, ਕੋਈ ਇਲਾਜ ਨਹੀਂ ਇਹਨਾਂ ਦਾ।
ਤੇ ਨਸ਼ਬੰਦੀ ਕਰਾਂਗੇ ਜੀ। ਹੁਣ ਬਾਈ ਜਿਹੜਾ ਸਾਡਾ ਐਮ ਸੀ ਆ, ਉਹਨੂੰ ਗੱਲ ਕੀਤੀ, ਉਹ ਕਹਿੰਦੇ ਜੀ ਇਹਦਾ ਮੈਂ ਹੱਲ ਕਰ ਰਿਹਾ, ਜਿਹੜਾ ਖਰਚਾ ਉਹ ਦਵਾਵਾਂਗੇ। ਕਦੋਂ ਦੇਣਗੇ? ਇਹ ਵਿਚਾਰੇ ਗਰੀਬ ਲੋਕ ਨੇ, ਪੋਚਾ ਮਾਰ ਕੇ ਰੋਟੀ ਖਾਂਦੀ ਹੈ। ਇਹ ਹੁਣ ਦੋ ਮਹੀਨੇ ਇੱਥੇ ਹਸਪਤਾਲ 'ਚ ਪਈ ਰਹੂਗੀ, ਇਹਦਾ ਇਲਾਜ ਕੌਣ ਕਰਾਊਗਾ? ਇਹਦੇ ਘਰ ਦੇ ਜਵਾਕ ਪਾਲੂਗਾ ਕੌਣ? ਸਰ ਪ੍ਰਸ਼ਾਸਨ ਨੂੰ ਚਾਹੀਦਾ ਡੰਗਰਾਂ ਤੇ, ਅਵਾਰਾ ਕੁੱਤਿਆਂ ਤੇ ਨਕੇਲ ਪਾਈ ਜਾਵੇ। ਜੇ ਇਹ ਅੱਜ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਜੇ ਪ੍ਰੇਮ ਬਸਤੀ ਜਿਹੜੇ ਕੁੱਤੇ ਨਾ ਹਟਾਏ ਗਏ ਨਾ, ਅਸੀਂ ਫਿਰ ਧਰਨਾ ਲਾਵਾਂਗੇ। ਫਿਰ ਕਹਿੰਦੇ ਧਰਨੇ ਕਿਉਂ ਲਾਉਂਦੇ ਹੋ? ਧਰਨੇ ਵੀ ਸਾਨੂੰ ਉਹਨਾਂ ਨੇ ਸਿਖਾਏ ਨੇਗੇ ਆਮ ਆਦਮੀ ਪਾਰਟੀ ਨੇ ਵੀ ਹੱਕ 'ਚ ਬੋਲੋ। ਜੇ ਅਸੀਂ ਬੋਲਦੇ ਸੁਣਦਾ ਕੋਈ ਨਹੀਂਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇਸ ਦਾ ਇਲਾਜ ਢੰਗ ਨਾਲ ਹੋਵੇ, ਇਹਦਾ ਘਰ ਦਾ ਗੁਜ਼ਾਰਾ ਜੋ ਖਰਚਾ ਪਾਣੀ ਇਹ ਪ- ਕਮਾਉਂਦੀ ਸੀ ਉਹ ਸਰਕਾਰ ਦੇਵੇ, ਤੇ ਕਮੇਟੀ ਦਾ ਫਰਜ਼ ਬਣਦਾ ਜਿਹੜਾ ਉਹਦਾ ਖਰਚ, ਜੋ ਉਹਦਾ ਡੋਨੇਸ਼ਨ ਬਣਦੀ ਹੈ, ਜੋ ਉਹਦਾ ਮੁਆਵਜ਼ਾ ਬਣਦਾ, ਉਹ ਪਹਿਲ ਦੇ ਆਧਾਰ 'ਤੇ ਦੇਵੇ ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਹੋ ਸਕੇ।
ਕਿਤੇ ਨਾ
ਉਹਨਾਂ ਦੀ ਹਾਲਾਤ ਉਹਦੇ ਹਾ- ਹਾਲਾਤ ਕਿਵੇਂ ਨੇ ਉਹਨਾਂ ਦੇ, ਕਿਵੇਂ ਇਲਾਜ ਚੱਲ ਰਿਹਾ ਉਹਨਾਂ ਦਾ?
ਇਲਾਜ ਚੱਲ ਰਿਹਾ। ਸਵੇਰੇ ਅਸੀਂ ਆ ਕੇ ਡਾਕਟਰ ਨੂੰ ਆ ਕੇ ਕਿਹਾ ਭਾਈ ਇਲਾਜ ਕਰੋ, ਬਾਕੀ ਮਹੱਲਾ ਵਾਸੀਆਂ ਨੇ ਪੰਜ ਸੱਤ ਹਜ਼ਾਰ ਰੁਪਏ ਇਕੱਠਾ ਕਰਕੇ ਦਿੱਤਾ। ਜੇ ਮਹੱਲਾ ਵਾਸੀ ਇਹਨਾਂ ਦੀ ਮਦਦ ਨਾ ਕਰਦੇ, ਮੈਨੂੰ ਲੱਗਦਾ ਵੀ ਇਹ ਬਚ ਜਾਂਦੀ। ਇਹ ਹਾਲਤ
ਕੀ ਲੱਗਦਾ ਨਹੀਂ ਕਿ ਨਗਰ ਕੌਂਸਲ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹ ਜ਼ਿੰਮੇਵਾਰ ਹੈ?
ਦੇਖੋ ਜੀ, ਰੁੱਕਾ ਇੱਥੋਂ ਕੱਟਤਾ, ਪੁਲਿਸ ਨੂੰ ਭੇਜਤਾ। ਪੁਲਿਸ ਕਹਿੰਦੀ ਅਸੀਂ ਕਿਹੜੇ ਕੁੱਤਿਆਂ ਦੇ ਕਰੀਏ? ਕੁੱਤਿਆਂ ਦੇ ਕਰਨਾ, ਕਮੇਟੀ ਦੇ ਕਰਨ। ਜੇ ਕਮੇਟੀ ਉਹਤੇ ਕਾਰਵਾਈ ਨਾ ਕੀਤੀ, ਕਮੇਟੀ ਦੇ ਉੱਤੇ ਪਰਚਾ ਦਰਜ ਕਰਕੇ ਨਾ ਕੀਤਾ, ਤਾਂ ਅਸੀਂ ਇਹਦਾ ਪੂਰਾ ਸੰਘਰਸ਼ ਲੜਾਂਗੇ ਮਹੱਲਾ ਵਾਸੀ।
ਲੱਗਦਾ ਨਹੀਂ ਕਿ ਤੁਸੀਂ ਪ੍ਰੇਮ ਬਸਤੀ ਦੀ ਗੱਲ ਕੀਤੀ ਹੈ ਕਿ ਕੁੱਤਿਆਂ ਦਾ ਆਤੰਕ ਤਾਂ ਪੂਰੇ ਸ਼ਹਿਰ 'ਚ ਹੀ ਹੈ?
ਬਿਲਕੁਲ, ਮੈਂ ਨਾ ਡੀਸੀ ਦਫ਼ਤਰ ਬਾਅਦ ਸ਼ਾਹ ਹਸਪਤਾਲ 'ਚ ਦੇਖ ਲਓ, ਅਵਾਰਾ ਕੁੱਤੇ ਕਿੰਨੇ ਘੁੰਮਦੇ ਫਿਰਦੇ ਨੇ, ਕੋਈ ਗੌਰ ਹੀ ਨਹੀਂ ਹੈਗੀ। ਮੈਂ ਤਾਂ ਹੈਰਾਨ ਆ ਵੀ ਟੀਕੇ ਲਾਉਣ ਤੇ ਦਵਾਈਆਂ ਲਾਉਣ ਤੋਂ ਬਾਅਦ ਇਹਨਾਂ ਦਾ ਇਲਾਜ ਕਿਉਂ ਨਹੀਂ ਕੀਤਾ ਜਾਂਦਾ? ਪਹਿਲਾਂ ਇਹ ਜਿਹੜੇ ਕੁੱਤੇ ਸੀ, ਕਮੇਟੀ ਚੱਕ ਕੇ ਲਿਜਾਂਦੀ ਸੀ ਜਾਂ ਮਾਰਦੀ, ਕੁਝ ਵੀ ਕਰਦੀ ਸੀ, ਜਾਂ ਇਹਨਾਂ ਨੂੰ ਜੇ ਨਹੀਂ ਮਾਰਨਾ ਤੇ ਘੱਟੋ ਘੱਟ ਇਹਨਾਂ ਨੂੰ ਜਾ ਕੇ ਜੰਗਲਾਂ 'ਚ ਛੱਡਣ ਤੇ ਆ ਸ਼ਹਿਰਾਂ 'ਚ ਇਹਨਾਂ ਨਸਬੰਦੀ ਕਰਨ ਤਾਂ ਕਿ ਕੁ- ਜਿਹੜਾ ਕੁੱਤਿਆਂ ਦਾ ਆਤੰਕ ਖਤਮ ਹੋ ਸਕੇ।
ਉਹਨਾਂ ਦੇ ਇੱਕ ਤਾਂ ਰਾਈਟ ਸ਼ਿਨ 'ਤੇ ਨੇਗੇ, ਠੀਕ ਹੈ, ਇੱਕ ਤਾਂ ਰਾਈਟ ਐਗਜ਼ੀਲਾ 'ਤੇ ਨੇਗੇ ਅਤੇ ਰਾਈਟ ਅਪਰ ਸ਼ਿਨ ਹੈ, ਥਾਈ 'ਤੇ ਵੀ ਨੇ, ਸ਼ੋਲਡਰ 'ਤੇ ਵੀ ਹੈ, ਮਲਟੀਪਲ ਜਗ੍ਹਾ 'ਤੇ ਨੇ ਬੋਡੀ 'ਤੇ।
ਕੋਈ ਜ਼ਿਆਦਾ ਉਹ ਤਾਂ ਉਹ ਤਾਂ ਨਹੀਂ ਵੀ ਕੋਈ?
ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਪੇਸ਼ੈਂਟ ਨੂੰ ਅਤੇ ਇਲਾਜ ਉਹਨਾਂ ਦਾ ਚੱਲ ਰਿਹਾ ਹਸਪੀਟਲ 'ਚ।
ਕੀ ਇਲਾਜ ਇੱਥੇ ਸੰਭਵ ਹੈ ਜਾਂ ਰੈਫਰ ਕਰਨਾ ਪਵੇਗਾ?
ਹਾਂਜੀ, ਇੱਥੇ ਹੀ ਚੱਲ ਰਿਹਾ ਇਲਾਜ ਅਤੇ ਸਪੈਸ਼ਲਿਸਟ ਆ ਕੇ ਦੇਖ ਚੁੱਕੇ ਨੇਗੇ ਅਤੇ ਪੇਸ਼ੈਂਟ ਸਟੇਬਲ ਹੈ।
ਕਿੰਨੇ ਕੁੱਤੇ ਸੀ?
ਮੈਂ ਨਾ ਜੀ ਸੱਤ ਕੁੱਤੇ ਤੇ ਜੀ ਹੈਗੇ, ਕੰਮ ਕਰਨ ਜਾ ਰਹੀ ਤੀ।
ਅੱਛਾ ਜੀ।
ਕੰਮ ਕਰਨ ਜਾਣ ਲੱਗੀ ਬਸ ਜਦ ਹੀ ਫੜ ਲਿਆ ਜਾਣ ਸਾਰ ਹੀ।
ਅਹ ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ ਸੱਤ ਕੁ ਵਜੇ ਦਾ ਟਾਈਮ ਤਾਂ ਜੀ।
ਸਵੇਰੇ?
ਹਾਂਜੀ, ਸਵੇਰੇ।
ਅਹ ਘਰ ਕਿੱਥੇ ਆਪਣਾ?
ਘਰ ਮੇਰਾ ਸੁੰਦਰ ਬਸਤੀ ਚ ਹੈ ਜੀ ਘਰ। ਹਾਂਜੀ।
ਅਹ ਰੋਜ਼ ਉੱਥੇ ਲੰਘਦੇ ਹੋ?
ਹਾਂਜੀ, ਰੋਜ਼ ਹੀ ਲੰਘਦੀ ਤੀ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਜੀ ਬਹੁਤ ਜ਼ਿਆਦਾ ਗਰੀਬ ਹੈ, ਕਮਾਉਣ ਵਾਲਾ ਨਹੀਂ ਕੋਈ ਮੂਹਰੇ ਹੈਗਾ, ਇਲਾਜ ਨਹੀਂ ਕਰਾ ਸਕਦੇ ਅਸੀਂ।
ਸਾਡੀ ਜਿਹੜੀ ਮੁਹੱਲੇ ਦੀ ਅਨੀਤਾ ਰਾਣੀ ਪਤਨੀ ਮੱਖਣ ਸਿੰਘ ਜਿਹੜਾ ਉਹਦੀ ਤਰਸਯੋਗ ਹਾਲਤ ਹੈ। ਅੱਜ ਸਵੇਰੇ ਜਦੋਂ ਉਹ ਲੋਕਾਂ ਦੇ ਘਰਾਂ ਦੇ ਅੰਦਰ ਵਿਚਾਰੀ ਅ, ਜਿਹੜਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜੀ ਪਾਲਣ ਪੋਸ਼ਣ ਕਰਦੀ ਸੀ, ਉਸੇ ਰੂਟੀਨ ਦੇ ਵਿੱਚ ਹੀ ਜਿਹੜੀ ਅੱਜ ਉਹ ਆਪਣੇ ਕੰਮ ਤੇ ਜਾ ਰਹੀ ਸੀਗੀ, ਤਾਂ ਪ੍ਰੇਮ ਬਸਤੀ ਦੇ ਅੰਦਰ ਉੱਥੇ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਸੀਗੇ, ਪੰਜ ਛੇ ਕੁੱਤੇ ਨੇ ਜਿਹੜਾ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਸਿੱਟ ਲਿਆ ਤੇ ਉਹਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ। ਉਹਦੀ ਬੜੀ ਤਰਸਯੋਗ ਜਿਹੜੀ ਹਾਲਤ ਬਣੀ ਹੋਈ, ਕਿਉਂਕਿ ਬੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਕੱਲੀ ਪ੍ਰੇਮ ਬਸਤੀ ਦੀ ਗੱਲ ਨਹੀਂ, ਜਿਹੜੇ ਅਵਾਰਾ ਕੁੱਤਿਆਂ ਦੀ ਗੱਲ ਕਰਦੇ, ਹਸਪਤਾਲ ਦੇ ਅੰਦਰ, ਸਿਵਲ ਹਸਪਤਾਲ ਚਲੇ ਉਹ ਇੱਥੇ ਬੜੇ ਕੁੱਤੇ ਫਿਰਦੇ ਆ ਜੀ।
ਬਨਾਸਰ ਬਾਗ ਚਲੇ ਜਾਓ, ਉੱਥੇ ਬੜੇ ਖੌਫ ਕੁੱਤਿਆਂ ਦਾ ਹੈਗਾ। ਬਾਜ਼ਾਰ ਦੇ ਵਿੱਚ ਚਲੇ ਜਾਓ, ਉੱਥੇ ਬੜਾ ਖੌਫ ਆ ਕੁੱਤਿਆਂ ਦਾ। ਸ਼ਹਿਰ ਦੇ ਅੰਦਰ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਟੋਲੀਆਂ ਬਣਾਈ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਨੇਗੇ, ਇਹ ਨਗਰ ਕੌਂਸਲ ਦੀ ਵੱਡੇ ਪੱਧਰ ਤੇ ਮੈਂ ਸਮਝਦਾ ਕਿ ਲਾਪਰਵਾਹੀ ਹੈ, ਨਗਰ ਕੌਂਸਲ ਦੀ ਨਲਾਇਕੀ ਹੈ, ਜੋ ਅੱਜ ਇਹ ਸਾਡੀ ਜਿਹੜੀ ਇਹ ਸਾਡੀ ਭੈਣ, ਸਾਡੇ ਮੁਹੱਲੇ ਦੀ ਸਾਡੀ ਜਿਹੜੀ ਇਹ ਦ- ਦਲਿਤ ਪਰਿਵਾਰ ਨਾਲ, ਵਾਲਮੀਕੀ ਸਮਾਜ ਨਾਲ ਸੰਬੰਧਿਤ ਜਿਹੜੀ ਸਾਡੀ ਇਹ ਮਹਿਲਾ, ਜੋ ਅੱਜ ਇਹਦੀ ਹਾਲਤ ਹੈ, ਜੋ ਇਹਨੂੰ ਅੱਜ ਕੱਟਿਆ ਗਿਆ, ਇਹਦੀ ਸਿੱਧੇ ਤੌਰ ਤੇ ਨਗਰ ਕੌਂਸਲ ਇਹਦੀ ਮੈਂ ਸਮਝਦਾ ਕਿ ਜ਼ਿੰਮੇਵਾਰ ਹੈ। ਨਗਰ ਕੌਂਸਲ ਦੇ ਖਿਲਾਫ ਹੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਕਿਉਂਕਿ ਬਹੁਤ ਹੀ ਗਰੀਬ ਹੈ ਇਹ, ਆਪਣਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੀ। ਤਿੰਨ ਚਾਰ ਇਹਦੀ ਬੇਟੀਆਂ ਨੇ, ਇੱਕ ਬੇਟੀ ਬੜੀ ਅਹ, ਮਤਲਬ ਸਮਝਦਾ ਬਿਮਾਰ ਵੀ ਰਹਿੰਦੀ ਹੈ ਵਿਚਾਰੀ, ਇਹ ਆਪ ਵੀ ਬਿਮਾਰੀ ਦੇ ਹਾਲਤ ਵਿੱਚ ਰਹਿੰਦੀ ਹੈਗੀ ਤੇ ਇਹ ਹੁਣ ਤਿੰਨ ਚਾਰ ਮਹੀਨੇ ਤੱਕ ਇਹ ਕੰਮ ਵੀ ਨਹੀਂ ਕਰ ਸਕਦੀ। ਮੈਂ
ਜੇ ਸਿੱਧੇ ਤੌਰ ਤੇ ਨਗਰ ਕੌਂਸਲ ਨਹੀਂ ਹੈਲਪ ਕਰਦੀ ਤਾਂ ਤੁਹਾਡੇ ਵੱਲੋਂ ਕੀ?
ਨਹੀਂ, ਅਸੀਂ ਅਸੀਂ ਆਪਣੇ ਵੱਲੋਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਉਲੀਕਾਂਗੇ, ਚਾਹੇ ਉਹਦੇ ਖਿਲਾਫ ਸਾਨੂੰ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹਣਾ ਪਏ, ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣਾ ਪਏ, ਜੀ ਅਸੀਂ ਖੋਲ੍ਹਾਂਗੇ।
ਅਵਾਰਾ ਕੁੱਤਿਆਂ ਦਾ ਆਤੰਕ ਹੋ ਰਿਹਾ ਸ਼ਹਿਰ 'ਚ, ਗਲੀ ਗਲੀ, ਘਰ ਘਰ 'ਚ, ਮਹੱਲੇ ਮਹੱਲੇ ਦੇ ਵਿੱਚ ਕੁੱਤੇ ਅਵਾਰਾ ਫਿਰਦੇ ਨੇ। ਇਹ ਬੀਬੀ ਸਵੇਰੇ ਸੱਤ ਸਾਢੇ ਸੱਤ ਵਜੇ ਲੰਘ ਰਹੀ ਸੀ ਅਤੇ ਇਹਨੂੰ ਬਹੁਤ ਬੁਰੀ ਤਰ੍ਹਾਂ ਨੋਚਿਆ ਗਿਆ। ਅੱਠ ਦਸ ਕੁੱਤੇ ਸੀਗੇ, ਬਾਈ ਚਾਂਸ ਜੇ ਲੋਕ ਬਾਹਰ ਨਾ ਨਿਕਲਦੇ ਇਹਨੂੰ ਕੁਛ ਵੀ ਕਰ ਸਕਦੇ ਸੀ। ਉਸ ਟਾਈਮ ਇੰਨੀ ਹਾਲਤ ਮਾੜੀ ਸੀ ਇਹਦੀ, ਦੇਖਿਆ ਵੀ ਨਹੀਂ ਜਾਂਦਾ ਸੀ। ਆ ਕੇ ਜਦੋਂ ਮੁਹੱਲਾ ਵਾਸੀਆਂ ਨੇ ਆ ਕੇ ਦਾਖਲ ਕਰਾਇਆ, ਖੂਨ ਵਗ ਰਿਹਾ ਸੀ, ਬਹੁਤ ਬੁਰਾ ਹਾਲ ਸੀਗਾ।
ਪ੍ਰਸ਼ਾਸਨ ਵੀ ਨਹੀਂ ਗੱਲਾਂ ਕਰਦੇ ਨੇ ਵੀ ਵਧੀਆ ਨਸ਼ਬੰਦੀ ਕਰਾਓ, ਹੈਂ ਟੈਂਡਰ ਵੀ ਹੋਇਆ ਇਹਦਾ, ਕੀ ਕੀ ਕਹਿਣਾ ਚਾਹੋਗੇ ਮਿਊਨਿਸਪਲ ਕਮੇਟੀ ਬਾਰੇ?
ਦੇਖੋ, ਸਰਕਾਰ ਦਾ ਕੋਈ ਧਿਆਨ ਨਹੀਂ ਗਾ। ਮੇਰਾ ਖਿਆਲ ਆ ਵੀ ਇੱਦੂ ਘਟੀਆ ਕੋਈ ਸਰਕਾਰ ਨਹੀਂ ਹੋ ਸਕਦੀ। ਕਹਿਣਾ ਤੇ ਕਰਨੀ 'ਚ ਕੋਈ ਫਰਕ ਬਹੁਤ ਜ਼ਿਆਦਾ ਇਹਨਾਂ ਦਾ। ਹੁਣ ਇਹ ਕਹਿੰਦੇ ਨਸ਼ਬੰਦੀ, ਕਿਹੜੇ ਕੁੱਤਿਆਂ ਦੀ ਕਰਾਈ ਹੈ ਨਕਸ਼ਬੰਦੀ ਇਹਨਾਂ ਨੇ? ਰੋਜ਼ ਵੀ ਪੰਜ ਪੰਜ ਚਾਰ ਚਾਰ ਕੁੱਤੀਆਂ ਸੂ ਜਾਂਦੀਆਂ ਮੁਹੱਲਿਆਂ 'ਚ, ਅੰਤਾਂ ਦੇ ਕੁੱਤੇ ਫਿਰਦੇ ਨੇ। ਇੱਕ ਫਿਰ ਇਹ ਵੀ ਐਲਾਨ ਕੀਤਾ ਸੀ, ਇੱਕ ਦੰਦ ਮਾਰੂਗੀ ਦਸ ਹਜ਼ਾਰ ਰੁਪਈਆ, ਦੋ ਮਾਰੂਗੀ ਵੀਹ ਹਜ਼ਾਰ ਰੁਪਈਆ। ਇਹਦੀ ਤਾਂ ਅਣਗਿਣਤ ਨੇ ਵਿਚਾਰੀ ਖਾ ਲਈ। ਫਰਜ਼ ਨਹੀਂ ਬਣਦਾ ਇਹਨਾਂ ਪ੍ਰਸ਼ਾਸਨ ਦਾ। ਅੱਜ ਮੈਂ ਈਓ ਨੂੰ ਪੁੱਛਿਆ, ਈਓ ਨੇ ਫੋਨ ਚੱਕਿਆ ਵੀ ਭਾਈ ਇਹਦਾ ਕੀ ਕਰੋਗੇ, ਕੋਈ ਇਲਾਜ ਨਹੀਂ ਇਹਨਾਂ ਦਾ ਤੇ ਨਸ਼ਬੰਦੀ ਕਰਾਂਗੇ ਜੀ। ਹੁਣ ਜਿਹੜਾ ਸਾਡਾ ਐਮ ਸੀ ਆ ਉਹਨੂੰ ਗੱਲ ਕੀਤੀ, ਉਹ ਕਹਿੰਦੇ ਜੀ ਇਹਦਾ ਮੈਂ ਹੱਲ ਕਰ ਰਿਹਾ, ਜਿਹੜਾ ਖਰਚਾ ਦਵਾਵਾਂਗੇ। ਕਦੋਂ ਦੇਣਗੇ? ਇਹ ਵਿਚਾਰੇ ਗਰੀਬ ਲੋਕ ਨੇ, ਪੋਚਾ ਮਾਰ ਕੇ ਰੋਟੀ ਖਾਂਦੀ ਹੈ। ਇਹ ਹੁਣ ਦੋ ਮਹੀਨੇ ਇੱਥੇ ਹਸਪਤਾਲ 'ਚ ਪਈ ਰਹੂਗੀ, ਇਹਦਾ ਇਲਾਜ ਕੌਣ ਕਰਾਊਗਾ? ਇਹਦੇ ਘਰ ਦੇ ਜਵਾਕ ਪਾਲੂਗਾ ਕੌਣ? ਸਰ ਪ੍ਰਸ਼ਾਸਨ ਨੂੰ ਚਾਹੀਦਾ ਡੰਗਰਾਂ ਤੇ ਅਵਾਰਾ ਕੁੱਤਿਆਂ ਤੇ ਨਕੇਲ ਪਾਈ ਜਾਵੇ। ਜੇ ਇਹ ਅੱਜ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਜੇ ਪ੍ਰੇਮ ਬਸਤੀ ਜਿਹੜੇ ਕੁੱਤੇ ਨਾ ਹਟਾਏ ਗਏ ਨਾ, ਅਸੀਂ ਫਿਰ ਧਰਨਾ ਲਾਵਾਂਗੇ। ਫਿਰ ਕਹਿੰਦੇ ਧਰਨੇ ਕਿਉਂ ਲਾਉਂਦੇ ਹੋ? ਧਰਨੇ ਵੀ ਸਾਨੂੰ ਉਹਨਾਂ ਨੇ ਸਿਖਾਏ ਨੇਗੇ, ਆਮ ਆਦਮੀ ਪਾਰਟੀ ਨੇ, ਵੀ ਹੱਕ 'ਚ ਬੋਲੋ। ਜੇ ਅਸੀਂ ਬੋਲਦੇ ਸੁਣਦਾ ਕੋਈ ਨਹੀਂਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇਸ ਦਾ ਇਲਾਜ ਢੰਗ ਨਾਲ ਹੋਵੇ, ਇਹਦਾ ਘਰ ਦਾ ਗੁਜ਼ਾਰਾ ਜੋ ਖਰਚਾ ਪਾਣੀ ਇਹ ਕਮਾਉਂਦੀ ਸੀ ਉਹ ਸਰਕਾਰ ਦੇਵੇ ਤੇ ਕਮੇਟੀ ਦਾ ਫਰਜ਼ ਬਣਦਾ ਜਿਹੜਾ ਉਹਦਾ ਖਰਚ, ਜੋ ਉਹਦਾ ਡੋਨੇਸ਼ਨ ਬਣਦੀ ਹੈ, ਜੋ ਉਹਦਾ ਮੁਆਵਜ਼ਾ ਬਣਦਾ ਉਹ ਪਹਿਲ ਦੇ ਆਧਾਰ 'ਤੇ ਦੇਵੇ ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਹੋ ਸਕੇ।
ਕਿਤੇ ਨਾ
ਉਹਨਾਂ ਦੀ ਹਾਲਾਤ, ਉਹਦੇ ਹਾ- ਹਾਲਾਤ ਕਿਵੇਂ ਨੇ ਉਹਨਾਂ ਦੇ, ਕਿਵੇਂ ਇਲਾਜ ਚੱਲ ਰਿਹਾ ਉਹਨਾਂ ਦਾ?
ਇਲਾਜ ਚੱਲ ਰਿਹਾ। ਸਵੇਰੇ ਅਸੀਂ ਆ ਕੇ ਡਾਕਟਰ ਨੂੰ ਆ ਕੇ ਕਿਹਾ ਭਾਈ ਇਲਾਜ ਕਰੋ, ਬਾਕੀ ਮਹੱਲਾ ਵਾਸੀਆਂ ਨੇ ਪੰਜ ਸੱਤ ਹਜ਼ਾਰ ਰੁਪਏ ਇਕੱਠਾ ਕਰਕੇ ਦਿੱਤਾ। ਜੇ ਮਹੱਲਾ ਵਾਸੀ ਇਹਨਾਂ ਦੀ ਮਦਦ ਨਾ ਕਰਦੇ, ਮੈਨੂੰ ਲੱਗਦਾ ਵੀ ਇਹ ਬਚ ਜਾਂਦੀ। ਇਹ ਹਾਲਤ
ਕੀ ਲੱਗਦਾ ਨਹੀਂ ਵੀ ਨਗਰ ਕੌਂਸਲ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹ ਜ਼ਿੰਮੇਵਾਰ ਹੈ?
ਦੇਖੋ ਜੀ, ਰੁੱਕਾ ਇੱਥੋਂ ਕੱਟਤਾ, ਪੁਲਿਸ ਨੂੰ ਭੇਜਤਾ। ਪੁਲਿਸ ਕਹਿੰਦੀ ਅਸੀਂ ਕਿਹੜੇ ਕੁੱਤਿਆਂ ਦੇ ਕਰੀਏ? ਕੁੱਤਿਆਂ ਦੇ ਕਰਨਾ, ਕਮੇਟੀ ਦੇ ਕਰਨ।
ਜੇ ਕਮੇਟੀ ਉਹਤੇ ਕਾਰਵਾਈ ਨਾ ਕੀਤੀ, ਕਮੇਟੀ ਦੇ ਉੱਤੇ ਪਰਚਾ ਦਰਜ ਕਰਕੇ ਨਾ ਕੀਤਾ, ਤਾਂ ਅਸੀਂ ਇਹਦਾ ਪੂਰਾ ਸੰਘਰਸ਼ ਲੜਾਂਗੇ ਮਹੱਲਾ ਵਾਸੀ।
ਲੱਗਦਾ ਨਹੀਂ ਕਿ ਤੁਸੀਂ ਪ੍ਰੇਮ ਬਸਤੀ ਦੀ ਗੱਲ ਕੀਤੀ ਹੈ ਕਿ ਕੁੱਤਿਆਂ ਦਾ ਆਤੰਕ ਤਾਂ ਪੂਰੇ ਸ਼ਹਿਰ 'ਚ ਹੀ ਹੈ?
ਬਿਲਕੁਲ, ਮੈਂ ਨਾ ਡੀਸੀ ਦਫ਼ਤਰ ਬਾਅਦ ਸ਼ਾਹ ਹਸਪਤਾਲ 'ਚ ਦੇਖ ਲਓ, ਅਵਾਰਾ ਕੁੱਤੇ ਕਿੰਨੇ ਘੁੰਮਦੇ ਫਿਰਦੇ ਨੇ, ਕੋਈ ਗੌਰ ਹੀ ਨਹੀਂ ਹੈਗੀ। ਮੈਂ ਤਾਂ ਹੈਰਾਨ ਆ ਵੀ ਟੀਕੇ ਲਾਉਣ ਤੇ ਦਵਾਈਆਂ ਲਾਉਣ ਤੋਂ ਬਾਅਦ ਇਹਨਾਂ ਦਾ ਇਲਾਜ ਕਿਉਂ ਨਹੀਂ ਕੀਤਾ ਜਾਂਦਾ? ਪਹਿਲਾਂ ਇਹ ਜਿਹੜੇ ਕੁੱਤੇ ਸੀ, ਕਮੇਟੀ ਚੱਕ ਕੇ ਲਿਜਾਂਦੀ ਸੀ ਜਾਂ ਮਾਰਦੀ, ਕੁਝ ਵੀ ਕਰਦੀ ਸੀ, ਜਾਂ ਇਹਨਾਂ ਨੂੰ ਜੇ ਨਹੀਂ ਮਾਰਨਾ ਤੇ ਘੱਟੋ ਘੱਟ ਇਹਨਾਂ ਨੂੰ ਜਾ ਕੇ ਜੰਗਲਾਂ 'ਚ ਛੱਡਣ ਤੇ ਆ ਸ਼ਹਿਰਾਂ 'ਚ ਇਹਨਾਂ ਦੀ ਨਸਬੰਦੀ ਕਰਨ ਤਾਂ ਕਿ ਕੁ- ਜਿਹੜਾ ਕੁੱਤਿਆਂ ਦਾ ਆਤੰਕ ਖਤਮ ਹੋ ਸਕੇ।
ਉਹਨਾਂ ਦੇ ਇੱਕ ਤਾਂ ਰਾਈਟ ਸ਼ਿਨ 'ਤੇ ਨੇਗੇ, ਠੀਕ ਹੈ, ਇੱਕ ਤਾਂ ਰਾਈਟ ਐਗਜ਼ੀਲਾ 'ਤੇ ਨੇਗੇ ਅਤੇ ਰਾਈਟ ਅਪਰ ਸ਼ਿਨ ਹੈ, ਥਾਈ 'ਤੇ ਵੀ ਨੇ, ਸ਼ੋਲਡਰ 'ਤੇ ਵੀ ਹੈ, ਮਲਟੀਪਲ ਜਗ੍ਹਾ 'ਤੇ ਨੇ ਬੋਡੀ 'ਤੇ।
ਕੋਈ ਜ਼ਿਆਦਾ ਉਹ ਤਾਂ ਉਹ ਤਾਂ ਨਹੀਂ ਕੋਈ?
ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਪੇਸ਼ੈਂਟ ਨੂੰ ਅਤੇ ਇਲਾਜ ਉਹਨਾਂ ਦਾ ਚੱਲ ਰਿਹਾ ਹਸਪੀਟਲ 'ਚ।
ਕੀ ਇਲਾਜ ਇੱਥੇ ਸੰਭਵ ਹੈ ਜਾਂ ਰੈਫਰ ਕਰਨਾ ਪਵੇਗਾ?
ਹਾਂਜੀ, ਇੱਥੇ ਹੀ ਚੱਲ ਰਿਹਾ ਇਲਾਜ ਅਤੇ ਸਪੈਸ਼ਲਿਸਟ ਆ ਕੇ ਦੇਖ ਚੁੱਕੇ ਨੇਗੇ ਅਤੇ ਪੇਸ਼ੈਂਟ ਸਟੇਬਲ ਹੈ।